ਫਿਰ ਪਾ ਕੋਈ, ਹੁਣ ਤੀਆਂ ਲੱਗੀਆਂ ਹੋਈਆਂ ਨੇ, ਕੋਈ ਬੋਲੀ ਬਾਲੀ ਸੁਣਾ ਸਾਨੂੰ। ਅਸੀਂ ਤੇਰੀਆਂ ਧੀਆਂ ਆਈਆਂ ਹੋਈਆਂ ਤੇਰੀ ਬੋਲੀਆਂ ਸੁਣਨ ਵਾਸਤੇ। ਸੁਣਾਓ ਸਾਨੂੰ ਬੋਲੀ ਕੋਈ।
ਆਰੀ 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 ਆਰੀ, ਵਾਣੀਆਂ ਦੀ ਢਾਲ ਕਰਾਰੀ, ਜੱਟ ਦੇ ਮੂੰਹ ਲੱਗੀ, ਤੱਤੀ ਕੜਛੀ ਬੁੱਲ੍ਹਾਂ ਤੇ ਮਾਰੀ। ਮੂਹਰੇ ਮੂਹਰੇ, ਮੂਹਰੇ ਮੂਹਰੇ ਜੱਟ ਭੱਜ ਲਿਆ, ਫੇਰ ਪਿੱਛੇ ਭੱਜੇ ਕਰਿਆੜੀ, ਕਾਹਨੂੰ ਛੇੜੀ ਸੀ।
ਨਾਗਾਂ ਦੀ ਪਟਿਆਰੀ ਕਾਹਨੂੰ ਛੇੜੀ ਸੀ? ਨਾਗਾਂ ਦੀ ਪਟਿਆਰੀ ਕਾਹਤੋਂ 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 ਛੇੜੀ ਸੀ?
ਛੋਲੇ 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 ਨੀ, ਇੱਕ ਤੇਥੋਂ ਗੱਲ ਪੁੱਛਣੀ, ਹੋ ਤਖਤੇ ਦੇ
ਓਹਲੇ ਨੀ, ਇੱਕ ਤੇਥੋਂ ਗੱਲ ਪੁੱਛਣੀ। ਹੋ ਤਖਤੇ ਦੇ ਓਹਲੇ ਨੀ, ਇੱਕ ਤੇਥੋਂ ਗੱਲ ਪੁੱਛਣੀ। ਹੋ ਤਖਤੇ ਦੇ ਓਹਲੇ ਨੀ, ਇੱਕ ਤੇਥੋਂ ਗੱਲ ਪੁੱਛਣੀ। ਹੋ ਤਖਤੇ ਦੇ ਓਹਲੇ ਨੀ, ਇੱਕ ਤੇਥੋਂ ਗੱਲ ਪੁੱਛਣੀ। ਹੋ ਤਖਤੇ ਦੇ ਓਹਲੇ ਨੀ, ਇੱਕ ਤੇਥੋਂ ਗੱਲ ਪੁੱਛਣੀ। ਹੋ ਤਖਤੇ ਦੇ ਓਹਲੇ ਨੀ, ਇੱਕ ਤੇਥੋਂ ਗੱਲ ਪੁੱਛਣੀ। ਹੋ ਤਖਤੇ ਦੇ ਓਹਲੇ ਨੀ, ਇੱਕ ਤੇਥੋਂ ਗੱਲ ਪੁੱਛਣੀ।
ਕਾਨੇ ਨੀ ਮਿੱਤਰਾਂ ਦੀ ਮੋਟਰ ਤੇ, ਕੱਪੜੇ ਧੋਣ ਦੇ ਬਹਾਨੇ ਆ ਜਾ ਨੀ ਮਿੱਤਰਾਂ ਦੀ ਮੋਟਰ ਤੇ।
ਕੱਪੜੇ ਧੋਣ ਦੇ ਬਹਾਨੇ ਆ ਜਾ ਨੀ ਮਿੱਤਰਾਂ ਦੀ ਮੋਟਰ ਤੇ। ਕੱਪੜੇ ਧੋਣ ਦੇ ਬਹਾਨੇ ਆ ਜਾ ਨੀ ਮਿੱਤਰਾਂ ਦੀ ਮੋਟਰ ਤੇ। ਕੱਪੜੇ ਧੋਣ ਦੇ ਬਹਾਨੇ ਆ ਜਾ ਨੀ ਮਿੱਤਰਾਂ ਦੀ ਮੋਟਰ ਤੇ। ਕੱਪੜੇ ਧੋਣ ਦੇ ਬਹਾਨੇ ਆ ਜਾ ਨੀ ਮਿੱਤਰਾਂ ਦੀ ਮੋਟਰ ਤੇ। ਕੱਪੜੇ ਧੋਣ ਦੇ ਬਹਾਨੇ ਆ ਜਾ ਨੀ ਮਿੱਤਰਾਂ ਦੀ ਮੋਟਰ ਤੇ।
ਪੰਜਾਬੀ ਜੁੱਤੀ ਪਾ ਲੀ ਪੰਜਾਬੀ, ਨੀ ਪਤਲੋ, ਨੀ ਪਤਲੋ ਰਾਹ ਛੱਡ ਦੇ, ਹੋ ਜੂ ਕੋਈ ਖਰਾਬੀ, ਨੀ ਪਤਲੋ ਰਾਹ ਛੱਡ ਦੇ। ਸੁਣ ਵੇ ਮੁੰਡਿਆ, ਸੁਣ ਵੇ ਭਾਈ, ਸੁਣ ਵੇ ਮੁੰਡਿਆ, ਸੁਣ ਵੇ ਭਾਈ, ਮੁੰਡਿਆ, ਸੁਣ ਵੇ ਭਾਈ, ਸਾਡੀ ਨਹੀਂ ਨਾਈ, ਧਰਮੀ ਮਾਪੇ ਦੁਸ਼ਮਣ ਵੇੜਾ, ਵਸਦਾ ਨਗਰ ਖੇੜਾ ਵੇ, ਉਸੇ ਦੀ ਬਾਂਹ ਫੜ ਲੈ, ਜੀਹਤੇ ਹੌਸਲਾ ਤੇਰਾ ਵੇ, ਉਸੇ ਦੀ ਬਾਂਹ ਫੜ ਲੈ।
ਜੀਹਤੇ ਹੌਸਲਾ ਤੇਰਾ ਵੇ, ਉਹਦੀ ਬਾਂਹ ਫੜ ਲੈ।
ਜੀਹਤੇ ਹੌਸਲਾ ਤੇਰਾ ਵੇ, ਉਹਦੀ ਬਾਂਹ ਫੜ ਲੈ। ਜੀਹਤੇ ਹੌਸਲਾ ਤੇਰਾ ਵੇ, ਉਹਦੀ ਬਾਂਹ ਫੜ ਲੈ। ਜੀਹਤੇ ਹੌਸਲਾ ਤੇਰਾ ਵੇ, ਉਹਦੀ ਬਾਂਹ ਫੜ ਲੈ। ਜੀਹਤੇ ਹੌਸਲਾ ਤੇਰਾ ਵੇ, ਉਹਦੀ ਬਾਂਹ ਫੜ ਲੈ। ਜੀਹਤੇ ਹੌਸਲਾ ਤੇਰਾ ਵੇ, ਉਹਦੀ ਬਾਂਹ ਫੜ ਲੈ।
ਖੰਡ ਦਾ ਪਲੇਥਣ ਲਾਵਾਂ ਵੇ ਸੇਜ, ਸੇਜ ਕੁਮਾਰੀ ਦੀ, ਚੜ੍ਹ ਜਾ ਮੁੰਡਿਆ ਅਣਜਾਣਾ ਵੇ ਸੇਜ ਕੁਮਾਰੀ ਦੀ, ਨਾ ਚੜ੍ਹਦੇ ਅਣਜਾਣਾ ਸੇਜ ਕੁਮਾਰੀ ਦੀ।
ਚੜ੍ਹ ਮੁੰਡਿਆ ਅਣਜਾਣਾ ਵੇ ਸੇਜ ਕੁਮਾਰੀ ਦੀ।
ਨਾ ਚੜ੍ਹ ਅਣਜਾਣਾ ਕੁਮਾਰੀ ਦੀ। ਤੇਰੀ ਮੇਰੀ ਲੱਗੀ ਦੋਸਤੀ, ਲੱਗੀ ਸਕੂਲਾਂ ਅੱਗੇ ਤਾਂ ਖਾਂਦੀ ਬਿਸਕੁਟ ਮੇਵੇ, ਹੁਣ ਕਿਉਂ ਚੱਬਦੀ ਛੋਲੇ ਨੀ ਤੇਰੇ ਪਿਆਰਾਂ ਨੇ।
ਬਸ ਬੀਬੀ, ਬਸ, ਬਸ, ਇੰਨੇ
ਪੱਟ ਤੇ ਕਬੂਤਰ ਬੋਲੇ ਤੇਰੇ ਪਿਆਰਾਂ ਨੇ। ਪੰਜਾਂ ਦਿਨਾਂ ਦਾ ਭਿੱਜ ਗਿਆ ਬਾਜਰਾ, ਬੰਨ੍ਹ ਲੱਗ ਜੂਗਾ ਤੇਰੇ ਤੜਕੇ ਨੂੰ ਉੱਠ ਜਾਏਗੀ। ਹਾਂ, ਵਿੱਚ ਆਊਗਾ, ਇਹ ਬੜਾ ਸੋਹਣਾ ਲੱਗਦਾ ਹੈ। ਹਾਂ।
ਚੱਲਦੀ ਹੈ।
ਦੇ ਵਿੱਚ ਪਿੰਡ ਛਾਂਟਿਆ, ਪਿੰਡ ਛਾਂਟ ਲਿਆ ਮੋਗਾ। ਮੋਗੇ ਦੇ ਵਿੱਚ ਦੋ ਸਾਧੂ ਰਹਿੰਦੇ, ਨਾ ਉੱਥੇ ਢਾਬ ਸੁਣੀ ਮੈਂ, ਨਾ ਸੁਣਿਆ ਐ ਟੋਭਾ। ਆਉਂਦੀ ਜਾਂਦੀ ਨੂੰ ਘੜਾ ਚੁਕਾਉਂਦੇ, ਪਿੱਛੋਂ ਮਾਰਦੇ ਗੋਡਾ। ਵੇ ਲੱਕ ਮੇਰਾ ਪਤਲਾ ਜਿਹਾ, ਭਾਰ ਸਹਿਣ
ਨਾ ਜੋਗਾ ਵੇ ਲੱਕ ਮੇਰਾ ਪਤਲਾ ਜਿਹਾ, ਭਾਰ ਸਹਿਣ ਨੀ ਜੋਗਾ ਨੀ ਲੱਕ ਮੇਰਾ ਪਤਲਾ ਜਿਹਾ।
ਆ ਨੀ ਭੈਣੇ ਆਪਾਂ ਪਾਣੀ ਨੂੰ ਚੱਲੀਏ, ਚਿੱਟੀਆਂ ਕੁੜਤੀਆਂ ਕਾਲੇ ਗਰਾਰੇ, ਸਿਰ ਤੇ ਬਦਾਮੀ ਲੈ ਕੇ ਜਾਈਏ ਨੀ ਰੰਗ ਦੇ ਕਾਲੇ ਤੋਂ। ਘੜਾ ਨਾ ਚੁਕਾਈਂ ਕੁੜੀਏ ਨੀ ਰੰਗ
ਦੇ ਕਾਲੇ ਤੋਂ, ਘੜਾ ਨਾ ਚੁਕਾਈਂ ਕੁੜੀਏ ਨੀ ਰੰਗ ਦੇ ਕਾਲੇ ਤੋਂ, ਘੜਾ ਨਾ ਚੁਕਾਈਂ ਕੁੜੀਏ ਨੀ ਰੰਗ ਦੇ ਕਾਲੇ ਤੋਂ।
ਕਹਿੰਦੀ ਬੰਬ ਬਣਾ ਦੂੰਗੀ।
ਤੇਰੇ ਘਰ ਨੀ ਜਗੀਰੋ ਚਰਖਾ ਖੂਬ ਕਤਾਵੇਂ, ਅੱਠ ਪੱਟੀਆਂ ਤੇਰੀਆਂ ਕਰਦਾ ਇਕੱਠੀਆਂ, ਨੌਵਾਂ ਕਰਾਂ ਮੰਜੇਰੂ ਨੀ ਮੁਸ਼ਕੀ ਰੰਗ ਤੇਰਾ, ਚੋਬਰ ਕਿਉਂ ਤਰਸਾਇਆ ਨੀ ਮੁਸ਼ਕੀ ਰੰਗ ਤੇਰਾ।
ਚੋਬਰ ਕਿਉਂ
ਤਰਸਾਇਆ ਨੀ ਮੁਸ਼ਕੀ ਰੰਗ ਤੇਰਾ।
ਚੋਬਰ ਕਿਉਂ ਤਰਸਾਇਆ ਨੀ ਮੁਸ਼ਕੀ ਰੰਗ ਤੇਰਾ, ਚੋਬਰ ਕਿਉਂ ਤਰਸਾਇਆ ਨੀ ਮੁਸ਼ਕੀ ਰੰਗ ਤੇਰਾ।
ਰਾਹ ਤੇ ਤਾਂ ਤੇਰੀ ਭੱਠੀ ਚੂਰੀਏ, ਭੁੰਨਦੇ ਛੜਿਆਂ ਦੇ ਦਾਣੇ, ਅੱਡੀ ਮਾਰ ਕੇ ਢਾਹ ਦੂੰ ਭੱਠੀ, ਰੇਤ ਰਲਾ ਦੂੰ ਦਾਣੇ ਨੀ ਕੈਦਾਂ
ਉਮਰ ਦੀਆਂ, ਕੰਤ ਜਿਨ੍ਹਾਂ ਦੇ ਨਿਆਣੇ ਨੀ ਕੈਦਾਂ ਉਮਰ ਦੀਆਂ, ਕੰਤ ਜਿਨ੍ਹਾਂ ਦੇ ਨਿਆਣੇ ਕੈਦਾਂ ਉਮਰ ਦੀਆਂ, ਕੰਤ ਜਿਨ੍ਹਾਂ ਦੇ ਨਿਆਣੇ ਨੀ ਕੈਦਾਂ ਉਮਰ ਦੀਆਂ।
ਰਾਣੀ ਲੈ ਗਈ ਇੰਨੀਆਂ ਬੋਲੀਆਂ ਨਾ ਖੋਸ ਕੇ ਮੈਥੋਂ।
ਬਹੁਤ ਸੋਹਣੀ ਤੂੰ ਤਾਂ ਬੀਬੀ, ਤੇਰੇ ਕੋਲ ਤਾਂ ਖਜ਼ਾਨਾ ਬੋਲੀਆਂ ਦਾ ਵੀ, ਸ਼ਬਦਾਂ ਦਾ ਵੀ, ਪਤਾ ਨਹੀਂ ਤੇਰਾ ਤਾਂ ਕੰਪਿਊਟਰ ਹੀ ਦਿਮਾਗ।
ਮੈਨੂੰ ਕੋਈ ਦਵਾਈ ਦਵਾਉਂਦਾ, ਮੇਰੀ ਕੋਈ ਗੌਰ ਨਹੀਂ ਕਰਦਾ। ਪੇੜਾ ਨੀ ਪੇੜਾ ਪੇੜਾ, ਪਿੰਡ ਦੀ ਫਿਰਨੀ ਤੇ, ਚੌਥਾ ਗੇੜਾ ਰਕਾਨੇ ਤੇਰਾ
ਨੀ ਪਿੰਡ ਦੀ ਫਿਰਨੀ ਤੇ, ਚੌਥਾ ਗੇੜਾ ਤੇਰਾ ਰਕਾਨੇ ਨੀ ਪਿੰਡ ਦੀ ਫਿਰਨੀ ਤੇ।
ਚੌਥਾ ਗੇੜਾ ਰਕਾਨੇ ਤੇਰਾ
ਨੀ ਪਿੰਡ ਦੀ ਫਿਰਨੀ ਤੇ।
ਯਾਰੀ ਯਾਰੀ ਕੋਠੇ ਚੜ੍ਹ ਕੇ ਦੇਖਣ ਲੱਗੀ, ਦੁਖੀਆ ਦੁਨੀਆ ਸਾਰੀ।